ਸੰਗਰੂਰ ਦੇ ਲੋਕ, ਜੇ ਤੁਸੀਂ ਕਹੋ, ਇਹ ਲਹਿਰਾਂ ਪੈਦਾ ਵੀ ਕਰਦੀ ਹੈ ਕਿ ਇੱਥੋਂ ਹੀ ਭਗਵੰਤ ਮਾਨ ਨੂੰ ਲੋਕਾਂ ਨੇ ਚੱਕ ਕੇ ਮੁੱਖ ਮੰਤਰੀ ਬਣਾਇਆ, ਮਾਨ ਸਾਹਿਬ ਨੂੰ ਵੀ ਜਿਤਾਇਆ, ਪਰ ਉਹ ਬਦਲਾਅ ਵੀ ਬਹੁਤ ਛੇਤੀ ਲਿਆਉਂਦੇ ਨੇ ਔਰ ਉਹ ਬਦਲਾਅ ਤੁਹਾਨੂੰ ਇਸ ਵਾਰ ਦੇਖਣ ਨੂੰ ਮਿਲੂਗਾ ਔਰ ਅਕਾਲੀ ਦਲ ਦੇ ਹੱਕ 'ਚ ਮਿਲੂਗਾ।
ਖਹਿਰਾ ਸਾਹਿਬ ਵੀ ਮੈਂ ਕਹਿੰਦਾ ਸੰਗਰੂਰ ਦੇ ਵਿੱਚ ਮੈਦਾਨ 'ਚ ਕੁੱਦ ਚੁੱਕੇ ਨੇ ਕਿ ਉਹ ਵੀ ਉਹਨਾਂ ਵੱਲੋਂ ਵੀ ਪੂਰਾ ਕਹਿੰਦੇ ਇਸ ਵਾਰ ਪੂਰਾ ਜ਼ੋਰ ਲਾਵਾਂਗੇ। ਕੀ ਲੱਗਦਾ ਵੀ ਖਹਿਰਾ ਸਾਹਿਬ ਹੋਊ ਰੰਗ ਦਿਖਾਉਣਗੇ?
ਖਹਿਰਾ ਸਾਹਿਬ ਪਿਛਲੀ ਵਾਰੀ ਬਠਿੰਡਿਓਂ ਵੀ ਖੜੇ ਸੀ ਆ ਕੇ, ਐਤਕੀ ਸੰਗਰੂਰ ਤੋਂ ਖੜ ਗਏ।
ਕਹਿੰਦੇ ਉਹਨਾਂ ਨੂੰ ਡਰ ਆਗਾ ਵੀ ਯਾਰ ਵੀ ਕਿਤੇ ਵੀ ਹੁਣ ਲਹਿਰ ਤਾਂ ਹੈ ਨਹੀਂ ਕਿ ਵੀ ਹਾਰ ਨਾ ਜਾਈਏ, ਇਹ ਡਰ ਹੈ।
ਜਿਹੜੀ ਫਿਰੋਜ਼ਪੁਰ ਦੀ ਸੀਟ ਹੈ ਉਹ ਅਕਾਲੀ ਦਲ ਨਾ ਲਹਿਰ ਚ ਹਾਰਿਆ, ਨਾ ਕਿਸੇ ਵਿਰੋਧੀ ਲਹਿਰ ਚ ਹਾਰਿਆ।
ਜੀ,
6 ਵਾਰ ਫਿਰੋਜ਼ਪੁਰ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਜਿੱਤਿਆ। ਅਸੀਂ ਸਾਰੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਖੜੇ ਆ। ਅਸੀਂ ਸਮਝੌਤਾ ਵੀ ਤੋੜਤਾ ਪੰਜਾਬ ਦੇ ਮੁੱਦਿਆਂ ਤੇ, ਹੋਰ ਕਿਸੇ ਨੇ ਕੀ ਕੀਤਾ ਪੰਜਾਬ ਲਈ? ਲੋਕ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਲ ਮੁੜ ਰਹੇ ਨੇ। ਲੋਕਾਂ ਦੇ ਮਨ 'ਚ ਹੈ ਕਿ ਅਸੀਂ ਆਪਦੀ ਖੇਤਰੀ ਪਾਰਟੀ ਨੂੰ ਗਵਾ ਨਾ ਲਈਏ, ਅਸੀਂ ਇਹਨੂੰ ਮਜ਼ਬੂਤ ਕਰੀਏ।
RMB television ਦੇ ਸਾਥ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਪੰਜਾਬ ਦੇ ਵਿੱਚ ਸਿਆਸਤ ਦਾ ਮਾਹੌਲ ਭਖ ਚੁੱਕਿਆ ਤੇ ਇਸ ਸਮੇਂ ਅਸੀਂ ਸੰਗਰੂਰ ਦੇ ਵਿੱਚ ਮੌਜੂਦ ਆਂਗੇ। ਸੰਗਰੂਰ ਦੇ ਵਿੱਚੋਂ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੁੰਦਾ ਜੀ ਨੂੰ ਟਿਕਟ ਦਿੱਤੀ ਗਈ ਹੈਗੀ। ਆਓ ਸਾਡੇ ਨਾਲ ਮੌਜੂਦ ਨੇ ਕਿ ਆਪਾਂ ਸਵਾਗਤ ਕਰਦੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਪਹਿਲਾਂ ਤਾਂ ਇਸੇ ਤੱਕ ਕਿਵੇਂ ਜੀ?
ਧੰਨਵਾਦ ਜੀ, ਮਿਹਰਬਾਨੀ ਜੀ।
ਮੈਂ ਸਭ ਤੋਂ ਪਹਿਲਾਂ ਇਹੀ ਪੁੱਛਣਾ ਚਾਹੂੰਗਾ ਜੀ, ਅਕਾਲੀ ਦਲ ਵੱਲੋਂ ਤੁਹਾਨੂੰ ਨਿਮਾਣਿਆ ਗਿਆ ਹੈਗਾ, ਜਿਹੜੇ ਸੰਗਰੂਰ ਦੇ ਲੋਕਾਂ ਦੀ ਝੋਲੀ ਪਾਇਆ ਗਿਆ ਹੈਗਾ, ਰਣਨੀਤੀ ਕੀ ਹੋਊਗੀ? ਕਿਉਂਕਿ ਇਹ ਗੱਲ ਕਹੀ ਜਾ ਰਹੀ ਹੈ, ਕਹਿੰਦੇ ਮਾਹੌਲ ਪਹਿਲਾਂ ਵਾਲਾ ਨਹੀਂ ਰਿਹਾ, ਹੁਣ ਮਾਹੌਲ ਇਸ ਸਮੇਂ ਕਾਫੀ ਬਦਲ ਚੁੱਕਿਆ ਹੈਗਾ। ਜਿਹੜਾ ਸਿਆਸਤ ਆ ਗਈ, ਸਿਆਸਤ ਵੀ ਭਗਵੰਤ ਮਾਨ ਸਾਹਿਬ ਦੇ ਹੱਥ ਦੇ ਵਿੱਚ ਆ ਗਈ, ਕਹਿੰਦੇ ਉਹ ਵੀ ਨਵੀਆਂ ਨਵੀਆਂ ਰਣਨੀਤੀਆਂ ਬਣਾ ਰਹੇ ਨੇ, ਆਪਣੀ ਰਣਨੀਤੀ ਕੀ ਹੋਊਗੀ?
ਸਵਾਲ ਰਣਨੀਤੀ ਦਾ ਨਹੀਂ ਹੈ ਸਵਾਲ ਇਹ ਆ ਤੁਸੀਂ ਪੰਜਾਬ ਲਈ ਸਮਾਜ ਲਈ, ਲੋਕਾਂ ਲਈ ਕਿੰਨੇ ਕੁ ਸੁਹਿਰਦ ਹੋ ਤੁਹਾਡੀ ਸੁਹਿਰਦਤਾ ਨਜ਼ਰ ਆਉਣੀ ਚਾਹੀਦੀ ਹੈ।
ਜੀ, ਜੀ, ਜੀ,
ਇਹ ਸਰਕਾਰ ਦੀ ਕੋਈ ਸੁਹਿਰਦਤਾ ਨਜ਼ਰ ਨਹੀਂ ਆਉਂਦੀ ਕਿਸੇ ਕੰਮ 'ਚ। ਰਣਨੀਤੀਆਂ ਨਾਲ ਇੱਕ ਅੱਧੀ ਵਾਰੀ ਠੱਗੀ ਲੱਗ ਸਕਦੀ ਹੈ, ਪਰ ਅਸਲੀ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਨਾਲ ਜਿਹੜਾ ਹੈ, ਜਿਹੜਾ ਕੋਈ ਆਗੂ ਅੱਗੇ ਵੱਧ ਸਕਦਾ, ਲੰਮਾ ਸਮਾਂ ਸਥਾਈ ਰਹਿ ਸਕਦਾ। ਸੋ ਇਹ ਰਣਨੀਤੀਆਂ ਛੱਡ ਕੇ ਲੋਕਾਂ ਦੇ ਦਿਲਾਂ ਦੇ ਰਾਜ ਕਰਨ ਦੀ ਗੱਲ ਕਰਨ ਤੇ ਸਾਡੀ ਤਾਂ ਇਹੀ ਬੇਨਤੀ ਹੈ ਕਿ ਅਸੀਂ ਨੇਕੀ ਅਤੇ ਇਮਾਨਦਾਰੀ ਨਾਲ ਲੋਕਾਂ ਨੂੰ ਸਮਰਪਿਤ ਹੋ ਕੇ ਆਪਦਾ ਏਜੰਡਾ ਤੈਅ ਕਰਾਂਗੇ ਔਰ ਅਸੀਂ ਇਹ ਸੀਟ ਆ ਜਿਹੜੀ ਲੋਕ ਦੁਬਾਰਾ ਸੋਚ ਰਹੇ ਨੇ ਕਿ ਅਕਾਲੀ ਦਲ ਇੱਕ ਪੰਜਾਬ ਦੀ ਮਾਂ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਾਂਭ ਸਕਦੀ ਹੈ, ਹੋਰ ਕੋਈ ਸਾਂਭ ਨਹੀਂ ਸਕਦਾ।
ਜੀ। ਬਿਲਕੁਲ। ਜਦ ਤੁਹਾਨੂੰ ਮਤਲਬ ਟਿਕਟ ਅਨਾਉਂਸ ਹੋਈ ਹੈਗੀ, ਪਰਮਿੰਦਰ ਸਿੰਘ ਢੀਂਡਸਾ ਪਰਿਵਾਰ ਦਾ ਜ਼ਿਕਰ ਲਗਾਤਾਰ ਚੱਲਦਾ ਆ ਰਿਹਾ ਹੈਗਾ। ਕੀ ਲੱਗਦਾ ਵੀ ਜਿਹੜਾ ਢੀਂਡਸਾ ਪਰਿਵਾਰ ਕੁਛ ਕੁ ਨਿਰਾਸ਼ਾ ਵੀ ਉਹਨਾਂ ਨੇ ਜ਼ਾਹਿਰ ਕੀਤੀ ਸੀਗੀ ਵੀ ਸਾਨੂੰ ਟਿਕਟ ਦੇਣ ਤੋਂ ਪਹਿਲਾਂ ਪੁੱਛਿਆ ਨਹੀਂ ਗਿਆ, ਕੀ ਲੱਗਦਾ ਵੀ ਜਿਹੜਾ ਉਹਨਾਂ ਦੀ ਨਿਰਾਸ਼ਾ ਸੀਗੀ, ਤੁਸੀਂ ਉਹਨਾਂ ਨਾਲ ਮਤਲਬ ਤੁਹਾਡੇ ਨਾਲ ਸਹਿਮਤ ਹੋ ਪਾਉਣਗੇ ਉਹ?
ਨਹੀਂ, ਸਹਿਮਤ ਹੋਣਗੇ ਜੀ, ਕਿਉਂ ਨਹੀਂ ਹੋਣਗੇ? ਪਾਰਟੀ ਨੇ ਫੈਸਲਾ ਜੋ ਕਰ ਲਿਆ, ਮੈਨੂੰ ਨਹੀਂ ਪਤਾ ਵੀ ਉਹਨਾਂ ਦੀ ਮੰਗ ਸੀ ਟਿਕਟ ਦੀ ਕਿ ਨਹੀਂ ਸੀ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਪਰ ਪਾਰਟੀ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ।
ਜੀ।
ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੈ ਔਰ ਉਹਨਾਂ ਦੇ ਸਹਿਯੋਗ ਨਾਲ ਹੀ ਚੋਣ ਲੜਾਂਗੇ।
ਬਿਲਕੁਲ। ਦਰਅਸਲ ਸਾਡੀ ਨਾ ਟੀਮ ਦੇ ਵੱਲੋਂ ਢੀਂਡਸਾ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਗਈ ਸੀ। ਗੱਲਬਾਤ ਦੇ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਜਿਹੜੇ ਇਕਬਾਲ ਸਿੰਘ ਝੁੰਦਾ ਜੀ ਨੂੰ ਟਿਕਟ ਮਿਲਣ ਤੇ ਤੁਸੀਂ ਕਿੰਨਾ ਕੁ ਉਹਨਾਂ ਦਾ ਸਮਰਥਨ ਕਰਦੇ ਹੋਗੇ, ਉਹਨਾਂ ਦਾ ਸਮਰਥਨ ਦੇਣ ਦੀ ਬਜਾਏ ਜਵਾਬ ਉਹਨਾਂ ਨੇ ਇਹ ਦਿੱਤਾ, ਕਹਿੰਦੇ ਜੀ ਹਜੇ ਫਿਲਹਾਲ ਅਸੀਂ ਕੁਝ ਨਹੀਂ ਕਹਿ ਸਕਦੇ, ਨਾ ਅਸੀਂ ਕਹਿ ਸਕਦੇ ਵੀ ਸਮਰਥਨ ਦੇ ਰਹੇ ਹਾਂਗੇ, ਨਾ ਅਸੀਂ ਇਹ ਕਹਿ ਸਕਦੇ ਅਸੀਂ ਨਾਰਾਜ਼ ਹੈਗੇ। ਨਿਰਾਸ਼ਾ ਜ਼ਰੂਰ ਹੈਗੀ, ਜਿਹੜੇ ਮਤਲਬ ਦਿਲ ਦੇ ਵਿੱਚ ਇੱਕ ਮਤਲਬ ਅਫਸੋਸ ਜ਼ਰੂਰ ਹੈਗਾ ਵੀ ਸਾਡੇ ਤੋਂ ਪੁੱਛਿਆ ਨਹੀਂ ਗਿਆ। ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜਾ ਮਤਲਬ ਪਰਮਿੰਦਰ ਸਿੰਘ ਢੀਂਡਸਾ ਪਰਿਵਾਰ ਵੱਲੋਂ ਇਹ ਜਿਹੜਾ ਨਿਰਾਸ਼ਾ ਜਤਾਈ ਜਾ ਰਹੀ ਹੈਗੀ, ਕੀ ਪਾਰਟੀ ਵੱਲੋਂ ਵਾਕਈ ਗਲਤੀ ਹੋਈ ਹੈ?
ਮੈਂ ਤਾਂ ਨਾ ਉਹਨਾਂ ਦਾ ਬਿਆਨ ਸੁਣਿਆ, ਨਾ ਮੈਨੂੰ ਇਹਦੇ ਬਾਰੇ ਪਤਾ।
ਜੀ। ਜੀ ਬਿਲਕੁਲ। ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜਾ ਮਤਲਬ ਇਸ ਸਮੇਂ ਅਕਾਲੀ ਦਲ ਦਾ ਜਿਹੜਾ ਸਰਕਲ ਹੈਗਾ ਜਾਂ ਫਿਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈਗਾ ਪੂਰੇ ਪੰਜਾਬ ਪੱਧਰ ਦੇ ਵਿੱਚ ਕੀ ਰੰਗ ਦਿਖਾਊਗਾ?
ਨਹੀਂ, ਦੇਖੋ, ਲੋਕ ਇਸ ਗੱਲ ਨੂੰ ਸੋਚਣ ਲੱਗ ਗਏ ਸਾਰੇ ਪੰਜਾਬ ਦੁਬਾਰਾ ਕਿ ਪੰਜਾਬ ਔਰ ਪੰਥ ਦੇ ਮੁੱਦਿਆਂ ਦੀ ਗੱਲ ਕੋਈ ਪਾਰਟੀ ਕਰਦੀ ਨਹੀਂ, ਨਾ ਆਮ ਆਦਮੀ ਪਾਰਟੀ ਕਰਦੀ ਹੈ, ਨਾ ਬੀਜੇਪੀ ਕਰਦੀ ਹੈ, ਨਾ ਕਾਂਗਰਸ ਕਰਦੀ ਹੈ। ਜੇ ਪੰਜਾਬ ਔਰ ਪੰਥ ਦੇ ਮੁੱਦਿਆਂ ਦੀ ਕੋਈ ਗੱਲ ਕਰਦਾ ਤਾਂ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਕਰਦਾ। ਔਰ ਲੋਕ ਮਹਿਸੂਸ ਕਰਦੇ ਨੇ ਕਿ ਪੰਜਾਬ ਦੀ ਜਿਹੜੀ ਮਾਂ ਪਾਰਟੀ ਆ, ਖੇਤਰੀ ਪਾਰਟੀ ਆ, ਇਹਦਾ ਤਕੜਾ ਹੋਣਾ ਬਹੁਤ ਜ਼ਰੂਰੀ ਆ। ਉਸ ਦੇ ਤਹਿਤ ਸਾਨੂੰ ਵੱਡਾ ਸਮਰਥਨ ਆ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ।
ਬਿਲਕੁਲ। ਸੁਖਬੀਰ ਸਿੰਘ ਬਾਦਲ ਜੀ ਨੇ ਵੀ ਇੱਕ ਬਿਆਨ ਦਿੱਤਾ ਸੀ, ਕਹਿੰਦੇ ਵੀ ਉਹ ਇਸ ਵਾਰ ਇਲੈਕਸ਼ਨ ਨਹੀਂ ਲੜ ਰਹੇ। ਕੀ ਲੱਗਦਾ, ਕੀ ਕਾਰਨ ਹੋ ਸਕਦੇ ਨੇ?
ਇਲੈਕਸ਼ਨ ਨਾ ਲੜਨ ਦਾ ਕਾਰਨ ਇਹ ਹੈ ਕਿ ਇੱਕ ਵਰਕਰਾਂ ਦੀਆਂ ਭਾਵਨਾਵਾਂ ਜਾਣਨ ਲਈ ਸ਼੍ਰੋਮਣੀ ਅਕਾਲੀ ਦਲ ਨੇ ਕਮੇਟੀ ਬਣਾਈ ਸੀ ਸਾਡੀ ਅਗਵਾਈ 'ਚ, ਔਰ ਉਸ ਕਮੇਟੀ ਨੇ ਰਿਪੋਰਟ ਦਿੱਤੀ ਸੀ ਕਿ ਇੱਕ ਪਰਿਵਾਰ 'ਚੋਂ ਇੱਕ ਵਿਅਕਤੀ ਹੀ ਟਿਕਟ ਲੜੇ, ਔਰ ਉਹਨਾਂ ਨੇ ਇਹ ਫੈਸਲਾ ਕੀਤਾ, ਆਪਦੇ ਤੋਂ ਲਾਗੂ ਕੀਤੀ ਹੈ ਉਹ ਗੱਲ ਕਿ ਮੈਂ ਆਪਦੀ ਫਿਰੋਜ਼ਪੁਰ ਦੀ ਸੀਟ ਆ ਜਿਹੜੀ ਇਸ ਵਾਰ ਨਹੀਂ ਲੜਾਂਗਾ, ਸਾਡੇ ਪਰਿਵਾਰ 'ਚੋਂ ਵੀ ਇੱਕ ਬੰਦਾ ਹੀ ਲੜੂਗਾ। ਉਹਨਾਂ ਨੇ ਵੱਡਾਪਣ ਦਿਖਾਇਆ, ਉਹ ਚੰਗੀ ਚੰਗੀ ਪਿਰਤ ਪਾਈ ਹੈ, ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ। ਚਾਹੋ ਆਪੋਜੀਸ਼ਨ ਵਾਲੇ ਉਹਨੂੰ ਹੋਰ ਪਾਸੇ ਨਾਲ ਗੱਲ ਨੂੰ ਲੈ ਕੇ ਜਾਂਦੇ ਨੇ।
ਬਿਲਕੁਲ। ਦਰਅਸਲ ਮੈਂ ਸਵਾਲ ਮੇਰਾ ਪੁੱਛਣ ਦਾ ਮਕਸਦ ਹੀ ਇਹੀ ਸੀ ਕਿਉਂਕਿ ਆਪੋਜੀਸ਼ਨ ਪਾਰਟੀਆਂ ਇਹ ਵੀ ਗੱਲ ਕਿਤੇ ਨਾ ਕਿਤੇ ਕਹਿ ਰਹੀਆਂ ਨੇ, ਕਹਿੰਦੇ ਉਹਨਾਂ ਨੂੰ ਡਰ ਹੈਗਾ ਵੀ ਯਾਰ ਵੀ ਕਿਤੇ ਵੀ ਹੁਣ ਲਹਿਰ ਤਾਂ ਹੈ ਨਹੀਂ ਕਿ ਵੀ ਹਾਰ ਨਾ ਜਾਈਏ, ਇਹ ਡਰ ਹੈ।
ਜਿਹੜੀ ਫਿਰੋਜ਼ਪੁਰ ਦੀ ਸੀਟ ਹੈ, ਉਹ ਅਕਾਲੀ ਦਲ ਨਾ ਲਹਿਰ ਚ ਹਾਰਿਆ, ਨਾ ਕਿਸੇ ਵਿਰੋਧੀ ਲਹਿਰ ਚ ਹਾਰਿਆ।
ਜੀ,
6 ਵਾਰ ਫਿਰੋਜ਼ਪੁਰ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਜਿੱਤਿਆ, ਔਰ ਪਿਛਲੀ ਵਾਰੀ ਉਹ 2 ਲੱਖ ਤੇ ਜਿੱਤੇ ਸੀ। ਐਤਕੀ ਵੀ ਅਕਾਲੀ ਦਲ ਹੀ ਜਿੱਤੂਗਾ। ਜੇ ਉਹਨਾਂ ਨੂੰ ਅਹੁਦੇ ਦੀ ਉਹ ਗੱਲ ਹੁੰਦੀ ਤਾਂ ਸੌਖੇ ਜਿੱਤ ਸਕਦੇ ਸੀ, ਪਰ ਉਹਨਾਂ ਨੇ ਉਹ ਫੈਸਲੇ ਨੂੰ ਮੰਨ ਕੇ ਇੱਕ ਪਰਿਵਾਰ ਇੱਕ ਟਿਕਟ ਦਾ ਸਿਧਾਂਤ ਆ ਜਿਹੜਾ ਲਾਗੂ ਕੀਤਾ, ਜਿਹਨੂੰ ਲੋਕ ਚਾਹੁੰਦੇ ਸੀ, ਵਰਕਰ ਚਾਹੁੰਦੇ ਸੀ। ਵਰਕਰਾਂ ਦੀਆਂ ਭਾਵਨਾਵਾਂ ਨੇ ਵੀ ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ ਚੋਣਾਂ ਲੜੀ ਜਾਂਦੇ ਨੇ, ਵਰਕਰ ਕਿੱਧਰ ਨੂੰ ਜਾਣਗੇ? ਇਹ ਚੀਜ਼ ਦੇ ਤਹਿਤ ਉਹਨਾਂ ਨੇ ਫੈਸਲਾ ਲਿਆ।
ਇੱਕ ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਜੀ ਮਤਲਬ ਲੋਕਾਂ ਦੇ ਸੱਥਾਂ ਦੇ ਵਿੱਚੋਂ ਜਿਵੇਂ ਕਹਿੰਦੇ ਕੁਝ ਗੱਲਾਂ ਉੱਠਦੀਆਂ ਹੁੰਦੀਆਂ ਨੇ ਕਿ ਜਿਹੜੀਆਂ ਸਿਆਸਤ ਨੂੰ ਲੈ ਕੇ ਹੁੰਦੀਆਂ ਨੇ ਸੱਥਾਂ ਦੇ ਵਿੱਚੋਂ, ਮਤਲਬ ਇੱਕ ਪਿੱਛੇ ਕਾਫੀ ਦਿਨਾਂ ਤੋਂ ਇੱਕ ਗੱਲ ਸੁਣਨ ਨੂੰ ਮਿਲ ਰਹੀ ਹੈ, ਕਹਿੰਦੇ ਵੀ ਜਿਹੜਾ ਸੰਗਰੂਰ ਜ਼ਿਲ੍ਹਾ ਹੈਗਾ, ਸੰਗਰੂਰ ਦੀ ਜਿਹੜੀ ਐਮਪੀ ਸੀਟ ਹੈਗੀ, ਇੱਥੋਂ ਜਿਹੜੇ ਤਕਰੀਬਨ 100 ਦੇ ਕਰੀਬ ਪਰਿਵਾਰ ਅਜਿਹੇ ਨੇਗੇ ਜਿਹੜੇ ਕਿ ਅਕਾਲੀ ਦਲ ਦੇ ਵਿੱਚ ਆਉਣਾ ਚਾਹੁੰਦੇ ਨੇਗੇ, ਪਰ ਕੋਈ ਅਕਾਲੀ ਦਲ ਲੀਡਰ ਜਾਂ ਫਿਰ ਕੋਈ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਤੱਕ ਪਹੁੰਚ ਨਹੀਂ ਕਰ ਰਹੇ। ਤੁਹਾਨੂੰ ਕੀ ਲੱਗਦਾ ਹੈਗਾ ਵੀ ਆ ਜਿਹੜਾ ਅਕਾਲੀ ਦਲ ਪਾਰਟੀ ਦੇ ਵਰਕਰ ਨੇਗੇ ਜਾਂ ਫਿਰ ਜਿਹੜੇ ਅਹੁਦੇਦਾਰ ਸਾਹਿਬਾਨ ਨੇਗੇ, ਉਹ ਲੋਕਾਂ ਵਿੱਚ ਜਾਣ ਤੋਂ ਹਿਚਕਿਚਾ ਰਹੇ ਨੇਗੇ ਜਾਂ ਫਿਰ ਹਜੇ ਕਮੀ ਹੈ ਕਿਸੇ ਚੀਜ਼ ਦੀ?
ਨਹੀਂ, ਸਾਨੂੰ ਹਿਚਕਿਚਾਹਟ ਕਾਹਦੀ ਹੈ ਜੀ? ਸਾਡੇ ਤੇ ਕੋਈ ਬਲੌਟ ਹੈ? ਅਸੀਂ ਕੋਈ ਪਾਪ ਕੀਤਾ? ਅਸੀਂ ਸਾਰੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਖੜੇ ਆ। ਅਸੀਂ ਸਮਝੌਤਾ ਵੀ ਤੋੜਤਾ ਪੰਜਾਬ ਦੇ ਮੁੱਦਿਆਂ ਤੇ, ਹੋਰ ਕਿਸੇ ਨੇ ਕੀ ਕੀਤਾ ਪੰਜਾਬ ਲਈ? ਉਹ ਤਾਂ ਜਿੱਥੇ ਜਿੱਥੇ ਪਤਾ ਲੱਗਦਾ ਅਸੀਂ ਤਾਂ ਹਰ ਦਰ ਤੇ ਜਾਵਾਂਗੇ, ਵਰਕਰਾਂ ਕੋਲ ਤਾਂ ਜਿਹੜਾ ਹੁਣ ਮੁੜਨਾ ਚਾਹੁੰਦਾ, ਅਸੀਂ ਕਿਉਂ ਨਹੀਂ ਜਾਵਾਂਗੇ? ਅਸੀਂ ਤਾਂ ਜਿਹੜਾ ਹੀ ਜਦੋਂ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਹਰ ਥਾਂ ਜਾਵਾਂਗੇ, ਹਰੇਕ ਕੋਲੇ ਜਾ ਕੇ ਮਿੰਨਤ ਬਹੁਤ ਕਰਾਂਗੇ।
ਬਿਲਕੁਲ। ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਨੂੰ ਕਿਵੇਂ ਦੇਖ ਰਹੇ ਹੋਗੇ? ਹੁਣ ਤਾਂ ਮੇਰੇ ਖਿਆਲ ਨਾਲ ਕਾਫੀ ਲੰਮਾ ਅਰਸਾ ਹੋ ਗਿਆ, ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਵੀ ਜਿਹੜੇ ਵਾਅਦੇ ਕੀਤੇ ਸੀਗੇ ਕਿੰਨੇ ਕੁ ਪੂਰੇ ਹੋਏ ਨੇ, ਕਿੰਨੇ ਕੁ ਨਹੀਂ ਪੂਰੇ ਹੋਏ, ਕਿਵੇਂ ਲੱਗਦੀ ਹੈ ਉਹਨਾਂ ਦੀ ਕਾਰਗੁਜ਼ਾਰੀ?
ਮੇਰੀ ਬੇਨਤੀ ਹੈ, ਤੁਸੀਂ ਉਹਨਾਂ ਨੂੰ ਪੁੱਛੋ। ਕੱਲ ਮੈਨੂੰ ਕੋਈ ਵਿਅਕਤੀ ਦੱਸ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਲੇਰਕੋਟਲੇ ਦੇ ਆ ਜਿਹੜੀ ਬੈਲਟ ਹੈ ਸੰਦੌੜ ਖੁਰਦ ਵਾਲੀ, ਸ਼ਾਇਦ ਉਹਨਾਂ ਪਿੰਡਾਂ 'ਚ ਗਏ ਹੋਣੇ ਨੇ। ਉੱਥੇ ਮੈਨੂੰ ਕੋਈ ਸੱਜਣ ਦੱਸ ਰਿਹਾ ਸੀ, ਕਹਿੰਦਾ ਜੀ ਬੰਦੇ 30 ਸੀ, ਗਨਮੈਨ 50 ਸੀ ਨਾਲ।
ਹੂੰ ਹੂੰ
ਕੀ ਉਹਨਾਂ ਨੂੰ ਖਤਰਾ ਇੰਨਾ ਇੰਨਾ ਕਾਹਦਾ ਹੋ ਗਿਆ?
ਜੀ।
ਸਾਡੇ ਨਾਲ ਤਾਂ ਇੱਕ ਵੀ ਨਹੀਂ।
ਬਿਲਕੁਲ।
ਸਾਨੂੰ ਤਾਂ ਕੋਈ ਖਤਰਾ ਲੱਗਦਾ ਨਹੀਂ, ਕਿਉਂਕਿ ਜੇ ਸੰਗਤ ਸਾਨੂੰ ਪ੍ਰਵਾਨ ਕਰ ਰਹੀ ਹੈ, ਸਾਨੂੰ ਤਾਂ ਹੀ ਨਹੀਂ ਲੱਗਦਾ, ਤੇ ਉਹਨਾਂ ਨੂੰ ਕਿਉਂ ਲੱਗਦਾ ਇੰਨਾ?
ਬਿਲਕੁਲ।
ਸੋ ਇਹ ਇੱਕ ਲੋਕਾਂ ਤੇ ਕੋਈ ਰੋਹ ਪਾਉਣ ਤਾਂ ਨਹੀਂ ਜਾਣਾ ਅਸੀਂ।
ਬਿਲਕੁਲ।
ਲੋਕਾਂ ਨੂੰ ਲਾਮਬੰਦ ਕਰਨ ਲਈ, ਆਪਦੀ ਗੱਲ ਰੱਖਣ ਲਈ ਜਾਣਾ। ਸੋ ਇਸ ਕਰਕੇ ਉਹ ਨਤੀਜੇ ਤੁਸੀਂ ਜਾ ਕੇ ਦੇਖ ਲਿਓ, ਉਹਨਾਂ ਨਾਲ ਤੁਹਾਨੂੰ ਪਤਾ ਲੱਗ ਜੂ ਕਿੰਨੇ ਕਿੰਨੇ ਗਨਮੈਨ ਫਿਰਦੇ ਨੇ।
ਬਿਲਕੁਲ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਮੈਂ ਕਿਹਾ ਵੀਡੀਓ ਵੀ ਵਾਇਰਲ ਹੋਣ ਲੱਗ ਗਿਆ। ਵੈਸੇ ਤਾਂ ਸੀਐਮ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਵੱਖ-ਵੱਖ ਪਾਰਟੀਆਂ, ਚਲੋ ਆਪਾਂ ਅਕਾਲੀ ਦਲ ਇੱਥੇ ਨਾਂ ਨਹੀਂ ਲਵਾਂਗੇ, ਕਹਿੰਦੇ ਵੀ ਜਦੋਂ ਕੋਈ ਵੀ ਪਾਰਟੀ ਦਾ ਨੁਮਾਇੰਦਾ ਪਿੰਡਾਂ ਦੇ ਵਿੱਚ ਜਾਇਆ ਕਰੂਗਾ, ਪਿੰਡ ਦੇ ਲੋਕ ਸਵਾਲ ਪੁੱਛਿਆ ਕਰਨਗੇ, ਜੇ ਮੰਨ ਲਓ ਜਵਾਬ ਨਹੀਂ ਦੇਣਗੇ ਤਾਂ ਉਹਨਾਂ ਨੂੰ ਉੱਥੋਂ ਭਜਾਇਆ ਵੀ ਕਰਨਗੇ। ਪਰ ਹੁਣ ਇਹ ਚੀਜ਼ਾਂ ਉਲਟ ਹੋਣ ਲੱਗ ਗਈਆਂ। ਇਹ ਜਿਹੜੀਆਂ ਚੀਜ਼ਾਂ ਨੇ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨਾਲ ਹੀ ਹੋਣ ਲੱਗ ਗਈਆਂ ਨੇ। ਫਰੀਦਕੋਟ ਦੇ ਵੀਡੀਓ ਵਾਇਰਲ ਹੋਈਆਂ, ਪਿੰਡ ਦੇ ਲੋਕਾਂ ਦੇ ਵਿੱਚ ਜਦੋਂ ਸੰਬੋਧਨ ਕਰਨ ਗਏ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਨੂੰ ਉੱਥੋਂ ਭਜਾ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜੀਆਂ ਇਹ ਚੀਜ਼ਾਂ ਉਲਟ ਆਮ ਆਦਮੀ ਪਾਰਟੀ ਨਾਲ ਹੋ ਰਹੀਆਂ ਨੇਗੀਆਂ, ਕਿਤੇ ਨਾ ਕਿਤੇ ਉਹ ਆਪਦੀਆਂ ਗਲਤੀਆਂ ਹੋਈਆਂ ਨੇ ਉਹਨਾਂ ਤੋਂ ਜਾਂ ਫਿਰ ਆਪਦੀਆਂ ਗਲਤੀਆਂ ਭੁਗਤ ਰਹੇ ਨੇ?
ਗਲਤੀਆਂ ਵੀ ਹੋਈਆਂ ਨੇ, ਪਰ ਉਸ ਤੋਂ ਵੀ ਵੱਡੀ ਗੱਲ ਹੈ ਕਿ ਉਹਨਾਂ ਨੇ ਵਾਅਦੇ ਹੀ ਐਡੇ ਕਰੇ ਸੀ ਲੋਕਾਂ ਨਾਲ, ਝੂਠ ਇੰਨਾ ਬੋਲਿਆ ਸੀ, ਉਹ ਝੂਠ ਪੂਰਾ ਕੀਤਾ ਨਹੀਂ ਸੀ ਜਾ ਸਕਦਾ। ਔਰ ਲੋਕਾਂ ਦੇ ਮਨ 'ਚ ਲੋਕਾਂ ਨੇ ਬੜੇ ਚਾਅ ਨਾਲ ਔਰ ਬਹੁਤ ਵੱਡੀ ਪੱਧਰ ਤੇ ਵੋਟਾਂ ਪਾਈਆਂ ਸੀ। ਇਸ ਕਰਕੇ ਨਿਰਾਸ਼ਤਾ ਲੋਕਾਂ 'ਚ ਆ ਵੀ ਤੁਸੀਂ ਇੰਨਾ ਕੁਝ ਕਿਹਾ ਸੀ ਯਾਰ, ਕੀਤਾ ਤੁਸੀਂ ਕੁਝ ਵੀ ਨਹੀਂ, ਤਾਂ ਲੋਕ ਉਹ ਨੇ ਨਿਰਾਸ਼ ਨੇ, ਤਾਂ ਸਵਾਲ ਪੁੱਛ ਰਹੇ ਨੇ।
ਜੀ ਬਿਲਕੁਲ। ਹੁਣ ਕੀ ਲੱਗਦਾ ਫਿਰ 13 ਸੀਟਾਂ ਪੂਰੇ ਪੰਜਾਬ ਦੇ ਵਿੱਚ ਵੈਸੇ ਮਾਹੌਲ ਭਖਿਆ ਹੋਇਆ ਗਿਆ ਇਸ ਸਮੇਂ, ਪੂਰਾ ਗਰਮ ਹੋਇਆ ਹੋਇਆ ਹੈਗਾ ਮਾਹੌਲ, ਹਰ ਇੱਕ ਗਤੀਵਿਧੀਆਂ ਵੱਧ ਰਹੀਆਂ ਨੇਗੀਆਂ ਸਿਆਸਤਦਾਨਾਂ ਦੀਆਂ। ਹੁਣ ਤੁਹਾਨੂੰ ਕੀ ਲੱਗਦਾ ਵੀ 13 ਤੋਂ 13 ਸੀਟਾਂ ਦੇ ਵਿੱਚੋਂ ਉਮੀਦ ਹੈ ਵੀ ਕਿੰਨੀਆਂ ਕੁ ਮਤਲਬ ਆਪਾਂ ਫਤਿਹ ਕਰ ਪਾਵਾਂਗੇ?
ਸੀਟਾਂ ਤਾਂ ਸੰਗਤ ਨੇ ਤੈਅ ਕਰਨੀਆਂ ਨੇ।
ਜੀ।
ਅਸੀਂ ਤਾਂ ਆਪਦਾ ਹੋਕਾ ਦੇਣਾ, ਪਾਰਟੀ ਦਾ ਪ੍ਰੋਗਰਾਮ ਦੇਣਾ।
ਜੀ।
ਸਾਨੂੰ ਪਰ ਇਹ ਆਸ ਹੈ ਵੀ ਲੋਕ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਲ ਮੁੜ ਰਹੇ ਨੇ। ਲੋਕਾਂ ਦੇ ਮਨ 'ਚ ਹੈ ਕਿ ਅਸੀਂ ਆਪਦੀ ਖੇਤਰੀ ਪਾਰਟੀ ਨੂੰ ਗਵਾ ਨਾ ਲਈਏ, ਅਸੀਂ ਇਹਨੂੰ ਮਜ਼ਬੂਤ ਕਰੀਏ। ਇਸ ਭਾਵਨਾ ਨਾਲ ਸਾਨੂੰ ਲੱਗਦਾ ਕਿ ਨਤੀਜੇ ਚੰਗੇ ਹੋਣਗੇ।
ਖਹਿਰਾ ਸਾਹਿਬ ਵੀ ਮੈਂ ਕਹਿੰਦਾ ਸੰਗਰੂਰ ਦੇ ਵਿੱਚ ਮੈਦਾਨ 'ਚ ਕੁੱਦ ਚੁੱਕੇ ਨੇ ਕਿ ਉਹ ਵੀ ਉਹਨਾਂ ਵੱਲੋਂ ਵੀ ਪੂਰਾ ਕਹਿੰਦੇ ਇਸ ਵਾਰ ਪੂਰਾ ਜ਼ੋਰ ਲਾਵਾਂਗੇ। ਦਲਬੀਰ ਗੋਲਡੀ ਜੀ ਨੂੰ ਵੀ ਮਨਾ ਲਿਆ ਉਹਨਾਂ ਨੇ, ਤਾਂ ਕੀ ਲੱਗਦਾ ਵੀ ਖਹਿਰਾ ਸਾਹਿਬ ਹੋਊ ਰੰਗ ਦਿਖਾਉਣਗੇ?
ਨਹੀਂ ਚਲੋ, ਉਹਨਾਂ ਦਾ ਆਪਦਾ ਡਿਊਟੀ ਹੈ, ਉਹਨਾਂ ਨੇ ਮਿਹਨਤ ਕਰਨੀ ਆ।
ਜੀ।
ਪਰ ਖਹਿਰਾ ਸਾਹਿਬ ਪਿਛਲੀ ਵਾਰੀ ਬਠਿੰਡਿਓਂ ਵੀ ਖੜੇ ਸੀ ਆ ਕੇ, ਐਤਕੀ ਸੰਗਰੂਰ ਤੋਂ ਖੜ ਗਏ। ਸੰਗਰੂਰ ਦੇ ਲੋਕ ਜੇ ਤੁਸੀਂ ਕਹੋ, ਇਹ ਧਰਤੀ ਹੈ ਨਾ ਜਿਹੜੀ, ਇਹ ਲਹਿਰਾਂ ਪੈਦਾ ਵੀ ਕਰਦੀ ਆ ਔਰ ਬੜੇ ਉੱਚਾ ਚੱਕਦੇ ਨੇ ਲੀਡਰਾਂ ਨੂੰ।
ਜੀ।
ਪਰ ਜਦੋਂ ਉਹ ਪੂਰੇ ਨਹੀਂ ਉਤਰਦੇ ਤਾਂ ਉਹ ਸਿੱਟਦੇ ਵੀ ਉਵੇਂ ਹੀ ਨੇ। ਇਹ ਵਰਤਾਰਾ ਰਿਹਾ ਇੱਥੇ। ਇੱਥੇ ਕਦੇ ਉਹ ਦੌਰ ਵੀ ਸੀ ਜਦੋਂ ਅਕਾਲੀ ਦਲ 10 ਦੀਆਂ 10 ਸੀਟਾਂ ਜਿੱਤਦਾ ਸੀ। ਉਹ ਸਮਾਂ ਵੀ ਆਇਆ ਕਿ ਇੱਥੋਂ ਹੀ ਭਗਵੰਤ ਮਾਨ ਨੂੰ ਲੋਕਾਂ ਨੇ ਚੱਕ ਕੇ ਮੁੱਖ ਮੰਤਰੀ ਬਣਾਇਆ, ਮਾਨ ਸਾਹਿਬ ਨੂੰ ਵੀ ਜਿਤਾਇਆ। ਪਰ ਉਹ ਬਦਲਾਅ ਵੀ ਬਹੁਤ ਛੇਤੀ ਲਿਆਉਂਦੇ ਨੇ ਔਰ ਉਹ ਬਦਲਾਅ ਤੁਹਾਨੂੰ ਇਸ ਵਾਰ ਦੇਖਣ ਨੂੰ ਮਿਲੂਗਾ ਔਰ ਅਕਾਲੀ ਦਲ ਦੇ ਹੱਕ 'ਚ ਮਿਲੂਗਾ।
ਬਦਲਾਅ ਦਾ ਤੁਸੀਂ ਜ਼ਿਕਰ ਕੀਤਾ ਗਾ, ਜਾਂਦੇ ਜਾਂਦੇ ਇੱਕ ਸਵਾਲ ਮੈਂ ਜ਼ਰੂਰ ਕਰੂੰਗਾ। ਬਦਲਾਅ ਦੀ ਜਦੋਂ ਗੱਲ ਚੱਲਦੀ ਹੈ ਕਿ ਪਿਛਲੇ 4 ਮਹੀਨੇ ਯਾਦ ਆਉਂਦੇ ਨੇ ਐਮਪੀ ਸੀਟ ਦੇ, ਜਦੋਂ ਸਿਮਰਜੀਤ ਸਿੰਘ ਮਾਨ ਨੂੰ ਲੋਕਾਂ ਨੇ ਜਿਤਾਇਆ ਸੀਗਾ ਤੇ ਉਸ ਸਮੇਂ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਸਾਡੇ ਕੋਲੇ ਸਮਾਂ ਘੱਟ ਸੀਗਾ, ਤਾਂ ਕਰਕੇ ਅਸੀਂ ਲੋਕਾਂ ਲਈ ਕੁਝ ਕਰ ਨਹੀਂ ਪਾਏ, ਸਾਡੇ ਕੋਲ ਸਮਾਂ ਥੋੜਾ ਸੀਗਾ, ਸਾਨੂੰ ਟਾਈਮ ਦਿਓ, ਅਸੀਂ ਕਰਾਂਗੇ। ਹੁਣ ਤਾਂ ਮੈਂ ਕਹਿੰਦਾ ਵਾਹਵਾ ਹੀ ਟਾਈਮ ਹੋ ਗਿਆ ਉਹਨਾਂ ਨੂੰ ਸਿਆਸਤ ਦੇ ਵਿੱਚ ਆਇਆਂ ਨੂੰਗਾ, ਕੰਮ ਕਰਦਿਆਂ ਨੂੰ ਵੀ ਵਾਹਵਾ ਹੀ ਟਾਈਮ ਹੋ ਗਿਆ। ਤੁਹਾਨੂੰ ਕੀ ਲੱਗਦਾਗਾ ਵੀ ਹੁਣ ਬਦਲਾਅ ਆਊਗਾ?
ਚਲੋ ਉਦੋਂ ਤਾਂ ਸਮਾਂ ਘੱਟ ਸੀ, ਹੁਣ ਤਾਂ ਸਮਾਂ ਬਹੁਤ ਮਿਲ ਗਿਆ ਨਾ ਜੀ।
ਬਿਲਕੁਲ।
ਤੁਸੀਂ ਇੱਕ ਗੱਲ ਆ ਨੋਟ ਕਰ ਲਿਓ ਅੱਜ ਕਿ ਉਦੋਂ ਮਾੜਾ ਰਿਜ਼ਲਟ ਹੋਊਗਾ ਇਹਨਾਂ ਦਾ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ। ਸੋ ਦੋਸਤੋ, ਇਕਬਾਲ ਸਿੰਘ ਝੁੰਦਾ ਜੀ ਸਾਡੇ ਨਾਲ ਮੌਜੂਦ ਸਨ, ਉਹਨਾਂ ਨਾਲ ਗੱਲਬਾਤ ਕਰੀ। ਉਮੀਦ ਇਹੀ ਹੈ ਹੁਣ ਅੱਗੇ ਕੀ ਦੇਖਣ ਨੂੰ ਮਿਲੇਗਾ। ਧੰਨਵਾਦ।